ਭਾਬੀ, ਆਹ ਪੱਤਿਆਂ ਨੇ ਨਾ ਮੇਰੀ ਤਾਂ ਜ਼ਿੰਦਗੀ ਬਦਲ ਦਿੱਤੀ ਆ।
ਆਹ ਪੱਤੇ ਸੀਗੇ, ਲੈ ਸਵੇਰ ਦਾ ਰੌਲਾ ਪਾਈ ਜਾਨੀ, ਮੈਂ ਕਿਹਾ ਪਤਾ ਨਹੀਂ ਕਿਹੜੇ ਪੱਤੇ।
ਹਾਂ। ਭਾਬੀ, ਤੁਸੀਂ ਉਹਨਾਂ ਨੂੰ ਦੱਸ ਦਿਓ ਨਾ ਜਿਹੜੇ ਤੁਹਾਡੀ ਵੀਡੀਓ ਵੇਂਹਦੇ ਆ।
ਜ਼ਰੂਰ ਦੱਸਾਂਗੇ। ਤੇ ਮੈਨੂੰ ਤਾਂ ਤੂੰ ਸਾਰਾ ਦੱਸ ਵੀ ਇਹ ਫਿਰ ਪੱਤਿਆਂ ਦਾ ਕਿਵੇਂ ਕੀ ਕੁਛ ਕੀਤਾ ਸੀ ਤੇ ਕਿਵੇਂ ਸਾਰਾ ਕੁਛ ਬਣਾਇਆ ਸੀ ਜਿਹੜਾ ਤੇਰਾ ਫੇਸ ਜਿਹੜਾ ਸਾਰਾ ਸਹੀ ਹੋ ਗਿਆ। ਹਾਂਜੀ ਦੋਸਤੋ, ਤੁਹਾਨੂੰ ਵੀ ਦੱਸ ਦਿੰਨੇ ਆ, ਸਾਡੀ ਪੰਮੀ ਭੈਣ ਦਾ ਜਿਹੜਾ ਫੇਸ ਤੇ ਨਾ ਚਿੱਟੇ ਚਿੱਟੇ ਚਟਾਕ ਜੇ ਹੋ ਗਏ ਸੀਗੇ ਤੇ ਉਹਨਾਂ ਨੇ ਆਹ ਵਾਲੀ ਚੀਜ਼ ਬਣਾ ਕੇ ਲਾਈ ਸੀ ਇਹਨਾਂ ਪੱਤਿਆਂ ਤੋਂ। ਤੇ ਅੱਜ ਤੁਹਾਨੂੰ ਵੀ ਸਾਰਾ ਦੱਸਦੇ ਆ, ਇਹ ਪੱਤੇ ਇਕੱਲੇ ਚਟਾਕ ਹੀ ਸਹੀ ਨਹੀਂ ਕਰਦੇ, ਹੋਰ ਵੀ ਬਹੁਤ ਸਾਰੀਆਂ ਪ੍ਰੋਬਲਮ ਸਹੀ ਕਰ ਦਿੰਦੇ ਆ। ਤੇ ਵੀਡੀਓ ਨਾਲ ਤੁਸੀਂ ਬਣੇ ਰਹੋ। ਇਹ ਪੱਤੇ ਆ ਨਾ ਜਿਹੜੇ ਇਕੱਲੇ ਚਟਾਕ ਨਹੀਂ ਸਹੀ ਕਰਦੇ, ਜਿਵੇਂ ਆਪਣੇ ਫੁਲਵੈਰੀ ਹੁੰਦੀ ਆ, ਦਾਗ ਹੁੰਦੇ ਆ, ਛਾਹੀਆਂ ਹੁੰਦੀਆਂ ਜਾਂ ਕਈ ਵਾਰੀ ਆਪਣੇ ਦਾਣੇ ਜਿਹੇ ਹੋ ਜਾਂਦੇ ਆ, ਉਹ ਵੀ ਇਹ ਸਹੀ ਕਰ ਦਿੰਦੇ ਆ। ਤੇ ਆਜੋ ਦੋਸਤੋ, ਤੁਹਾਨੂੰ ਵੀ ਦੱਸ ਦਿੰਦੇ ਆ ਵੀ ਇਹ ਕਾਹਦੇ ਪੱਤੇ ਆ, ਕਿਵੇਂ ਤੁਸੀਂ ਵਰਤਨੇ ਆ। ਵੀਡੀਓ ਦੇ ਨਾਲ ਤੁਸੀਂ ਬਣੇ ਰਹੋ। ਚੱਲ ਪੰਮੀ, ਮੈਨੂੰ ਦੱਸ ਇਹ ਕਿਵੇਂ ਮਤਲਬ ਕਿਵੇਂ ਬਣਾਉਣਾ ਸਾਰਾ ਕੁਝ।
ਚਲਾ।
ਜੀ ਦੋਸਤੋ, ਤੇ ਵੀਡੀਓ ਨਾਲ ਬਣੇ ਰਹੋ। ਤੇ ਇਹ ਜਿਵੇਂ ਜਿਵੇਂ ਆਪਾਂ ਨੂੰ ਭੈਣ ਨੇ ਦੱਸਿਆ ਦੋਸਤੋ, ਇਹਨੇ ਅਜਮਾਇਆ ਹੋਇਆ ਹੀ ਇਹ ਚੀਜ਼ ਹੈਗੀ ਆ, ਕੋਈ ਇਹਦੇ ਵਿੱਚ ਝੂਠ ਵਾਲੀ ਗੱਲ ਨਹੀਂ। ਤੇ ਆਹ ਪੱਤੇ ਹੈਗੇ ਆ ਜੀ ਕੱਚੇ ਪਪੀਤੇ ਦੇ, ਤੇ ਇਹਨਾਂ ਪੱਤਿਆਂ ਦੇ ਛੋਟੇ ਛੋਟੇ ਕਰ ਲੈਣੇ ਆ ਜੀ ਪੀਸ।
ਤੇ ਦੋਸਤੋ, ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ, ਖਾਸ ਕਰਕੇ ਉਹਨਾਂ ਭੈਣਾਂ ਜਾਂ ਭਰਾਵਾਂ ਨੂੰ ਜਿਨ੍ਹਾਂ ਨੂੰ ਫਲੈਰੀ ਦੀ ਦਿੱਕਤ ਆ, ਉਹਨਾਂ ਦੇ ਵੀਡੀਓ ਬਹੁਤ ਹੀ ਜ਼ਿਆਦਾ ਕੰਮ ਆ ਸਕਦੀ ਆ।
ਹਾਂਜੀ, ਕਿਉਂਕਿ ਹਰ ਤਰ੍ਹਾਂ ਦੇ ਦਾਗ ਧੱਬੇ ਜਿਹੜੇ ਕਿ ਇਹ ਠੀਕ ਕਰ ਦਿੰਦੀ ਹੈਗੀ ਆ। ਤੇ ਹੁਣ ਆਪਾਂ ਕੀ ਕਰਾਂਗੇ ਜੀ, ਹੁਣ ਆਪਾਂ ਇਹਨਾਂ ਨੂੰ ਕਰ ਲਾਂਗੇ ਜੀ ਗ੍ਰੈਂਡ, ਯਾਨੀ ਕਿ ਆਪਾਂ ਨੂੰ ਇਹਦਾ ਥੋੜਾ ਜਿਹਾ ਜੂਸ ਚਾਹੀਦਾ। ਤੇ ਸੁੱਕੇ ਪੱਤੇ ਤਾਂ ਇਸ ਤਰ੍ਹਾਂ ਜੂਸ ਨਿਕਲਣਾ ਨਹੀਂ, ਥੋੜਾ ਜਿਹਾ ਪਾਣੀ ਪਾ ਕੇ ਆਪਾਂ ਇਹਨਾਂ ਨੂੰ ਗ੍ਰੈਂਡ ਕਰ ਲੈਂਦੇ ਆ।
ਠੀਕ ਆ।
ਇਹ ਆਪਾਂ ਨੂੰ ਬਹੁਤਾ ਨਹੀਂ ਚਾਹੀਦਾ, ਦੋ ਤਿੰਨ ਚਮਚ ਹੀ ਚਾਹੀਦਾ। ਤੇ ਉਹਨਾਂ ਕੁ ਆਪਾਂ ਇਹਨੂੰ ਛਾਣ ਲਿਆ। ਤੇ ਆਲੂ ਦਾ ਵੀ ਆਪਾਂ ਨੂੰ ਜੂਸ ਜਿਹੜਾ ਕਿ ਚਾਹੀਦਾ, ਇਹਨੂੰ ਵੀ ਆਪਾਂ ਜਿਹੜਾ ਕਿ ਕੱਟ ਕਰ ਲੈਂਦੇ ਆ।
ਠੀਕ ਆ।
ਜਿਹਨੂੰ ਕ੍ਰਸ਼ ਕਰਕੇ, ਕੱਦੂਕਸ਼ ਕਰਕੇ ਜੂਸ ਕੱਢ ਲਓ ਜਾਂ ਇਹਨੂੰ ਗ੍ਰੈਂਡਰ ਦੇ ਵਿੱਚ ਜਿਹੜਾ ਕਿ ਪਾ ਕੇ। ਤੇ ਇੱਧਰ ਆਪਾਂ ਜਿਹੜਾ ਕਿ ਆਲੂ ਦਾ ਜੂਸ ਵੀ ਜਿਹੜਾ ਕੱਢ ਲਿਆ ਜੀ।
ਠੀਕ ਆ।
ਤੇ ਇਹਨੇ ਜੂਸ ਦੋਨੇ ਆਪਾਂ ਕਰ ਲੈਂਦੇ ਆ ਜੀ ਮਿਕਸ। ਹਾਂਜੀ, ਹੁਣ ਆਪਾਂ ਤੀਜੀ ਚੀਜ਼ ਲਈ ਆ ਜੀ ਵੇਸਣ।
ਠੀਕ ਆ।
ਠੀਕ ਹੈ ਜੀ। ਤੇ ਆਪਾਂ ਕੀ ਕਰਾਂਗੇ, ਇੱਕ ਚਮਚਾ ਜਿਹੜਾ ਕਿ ਵੇਸਣ ਦਾ ਲੈ ਲੈਣਾ, ਜਿੰਨਾ ਕੁ ਤੁਹਾਨੂੰ ਯਾਨੀ ਕਿ ਚਾਹੀਦਾ ਹੋਵੇ ਫੇਸ ਤੇ ਲਾਉਣ ਵਾਸਤੇ, ਓਨਾ ਕੁ ਤੁਸੀਂ ਵੇਸਣ ਲੈ ਲੈਣਾ।
ਹੂੰ ਹੂੰ।
ਤੇ ਆਪਾਂ ਇਹਨੂੰ ਜੂਸ ਨੂੰ ਇਕੱਲੇ ਨੂੰ ਇਹਦੇ ਵਿੱਚ ਪਾਉਣਾ, ਹੋਰ ਤੁਸੀਂ ਕੋਈ ਚੀਜ਼ ਨਹੀਂ ਪਾਉਣੀ ਗੀ, ਇਕੱਲੇ ਜੂਸ ਦੇ ਨਾਲ ਹੀ ਜਿਹੜਾ ਕਿ ਇਹਦਾ ਪੇਸਟ ਬਣਾ ਲੈਣਾ। ਠੀਕ ਹੈ ਜੀ।
ਠੀਕ ਠੀਕ।
ਤੇ ਹੁਣ ਇਹ ਆਪਣਾ ਜਿਹੜਾ ਕਿ ਪੈਕ ਬਣ ਕੇ ਤਿਆਰ ਹੋ ਗਿਆ ਬਿਲਕੁਲ ਸਿੰਪਲ ਤਰੀਕੇ ਦੇ ਨਾਲ। ਤੇ ਲਓ ਦੋਸਤੋ, ਆ ਜਿਹੜਾ ਕਿ ਪੈਕ ਬਣ ਕੇ ਤਿਆਰ ਹੋ ਗਿਆ। ਬਸ ਹੋਰ ਕੁਝ ਤਾਂ ਨਹੀਂ ਪਾਉਣਾ ਸੀ ਇਹਦੇ ਵਿੱਚ?
ਨਹੀਂ ਭਾਬੀ, ਬਸ ਆਪਾਂ ਇਹ ਤਿੰਨ ਚੀਜ਼ਾਂ ਹੀ ਲੈਣੀਆਂ।
ਠੀਕ ਹੈ। ਤੇ ਹੁਣ ਆਪਾਂ ਜਿਹੜਾ ਕਿ ਪੰਮੀ ਦੇ ਫੇਸ ਤੇ ਵੀ ਮੈਂ ਲਾਉਣੀ ਹੈ ਤੇ ਨਾਲੇ ਮੈਂ ਖੁਦ ਲਾਵਾਂਗੀ। ਦੋਸਤੋ, ਜੇਕਰ ਤੁਹਾਡੇ ਛਾਹੀਆਂ ਦੀ ਪ੍ਰੋਬਲਮ ਹੈ, ਤੁਹਾਡੇ ਚਿੱਟੇ ਜਿਹੇ ਦਾਗ ਪੈ ਗਏ ਨੇ ਜਿਹਨੂੰ ਚਟਾਕ ਕਹਿ ਦਿੰਦੇ ਆ, ਉਹ ਹੋ ਗਏ ਆ, ਜਾਂ ਤੁਹਾਡੇ ਕੋਈ ਪਿੰਪਲਸ ਦੇ ਦਾਗ ਪੈ ਗਿਆ, ਤਾਂ ਦੋਸਤੋ ਤੁਸੀਂ ਆਹ ਵਾਲਾ ਪੈਕ ਹਫ਼ਤੇ ਦੇ ਵਿੱਚ ਇੱਕ ਵਾਰੀ ਜ਼ਰੂਰ ਲਾਇਆ ਕਰੋ। ਇਹਦੇ ਨਾਲ ਬਹੁਤ ਹੀ ਵਧੀਆ ਰਿਜ਼ਲਟ ਮਿਲਦਾ ਤੇ ਫੇਸ ਤੁਹਾਡਾ ਜਿਹੜਾ ਕਿ ਕਲੀਅਰ ਹੋ ਜਾਊਗਾ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਹਰ ਕਿਸੇ ਦਾ ਜਿਹੜਾ ਕਿ ਫਾਇਦਾ ਹੋ ਸਕੇ। ਤੇ ਹੁਣ ਮੈਂ ਪੰਮੀ ਦੇ ਵੀ ਲਾਉਣੀ ਹੈ ਤੇ ਨਾਲੇ ਮੈਂ ਇਹ ਪੈਕ ਜਿਹੜਾ ਕਿ ਖੁਦ ਲਾਵਾਂਗੀ।